ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜੋ ਬੈਕ ਰਾਊਂਡ ਗੋਲ ਗਲੇ ਦੇ ਉੱਤੇ ਰੇਬ ਪੱਟੀ ਕਿਵੇਂ ਲਗਾਣੀ ਹੈ, ਠੀਕ ਹੈ ਜੀ, ਕਿਵੇਂ ਕਟਿੰਗ ਕਰਨੀ ਹੈ ਔਰ ਕਿਵੇਂ ਪੱਟੀ ਨੂੰ ਅਟੈਚ ਕਰਨਾ ਹੈ। ਇਹ ਅਸੀਂ ਬੈਕ ਰਾਊਂਡ ਨੈਕ ਕੱਟ ਕੇ ਰੱਖਿਆ ਹੋਇਆ। ਹੁਣ ਅਸੀਂ ਰੇਬ ਕੱਟਾਂਗੇ। ਇਹ ਸਾਡੇ ਕੋਲ ਐਕਸਟਰਾ ਫੈਬਰਿਕ ਹੈ ਕਿਉਂਕਿ ਗਲਾ ਸਾਡਾ ਥੋੜਾ ਡੀਪ ਆ ਔਰ ਕੱਪੜਾ ਸਾਡਾ ਥੋੜਾ ਘੱਟ ਚੌੜਾ ਆ, ਤਾਂ ਸਾਨੂੰ ਦੋ ਰੇਬ ਪੱਟੀਆਂ ਲੈ ਕੇ ਉਹਨੂੰ ਅਟੈਚ ਕਰਨਾ ਆ, ਜੋੜ ਦੇਣਾ ਹੈ। ਪਹਿਲਾਂ ਇਸ ਤਰ੍ਹਾਂ ਸਕੁਅਰ ਦੇ ਵਿੱਚ ਜਾਂ ਤੁਹਾਡੇ ਕੋਲ ਰੈਕਟੈਂਗਲ ਦੇ ਵਿੱਚ ਕੱਪੜਾ ਹੋਣਾ ਆ, ਉਹਨੂੰ ਕੀ ਕਰਨਾ ਹੈ, ਇੱਕ ਕਾਰਨਰ ਨੂੰ ਫੜ ਕੇ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ, ਠੀਕ ਹੈ, ਟਰਾਈਐਂਗਲ ਬਣਾ ਲੈਣਾ ਹੈ ਔਰ ਇਹਦਾ ਇਹ ਸਾਂਝਾ ਪੀਸ ਹੈ ਜਿਹੜਾ, ਉਹਨੂੰ ਕਟਿੰਗ ਕਰ ਲੈਣਾ ਹੈ। ਅਗਰ ਤਾਂ ਇਹ ਕੱਪੜਾ ਤੁਹਾਡੇ ਕੋਲ ਜ਼ਿਆਦਾ ਹੈ ਤਾਂ ਤੁਹਾਡੀ ਸਿੰਗਲ ਰੇਬ ਵੀ ਨਿਕਲ ਸਕਦੀ ਹੈ, ਜਾਂ ਗਲਾ ਤੁਹਾਡਾ ਛੋਟਾ ਹੈ ਤਾਂ ਵੀ, ਠੀਕ ਹੈ ਜੀ। ਹੁਣ ਐਸੇ ਤਰ੍ਹਾਂ ਅਸੀਂ ਤਕਰੀਬਨ 1.5 ਇੰਚ ਦੀ ਚੌੜੀ ਪੱਟੀ ਕੱਟਣੀ ਹੈ ਇੱਕ, ਠੀਕ ਹੈ ਜੀ। ਇਹ ਅਸੀਂ ਹੁਣ ਦੋ ਪੱਟੀਆਂ ਕੱਟ ਲੈਣੀਆਂ ਕਿਉਂਕਿ ਅਸੀਂ ਇਹਨੂੰ ਜੁਆਇੰਟ ਦੇਣਾ ਹੈ। ਠੀਕ ਹੈ ਜੀ, ਇਹ ਹੁਣ ਸਾਡੇ ਕੋਲ ਦੋ ਪੱਟੀਆਂ ਹੋ ਗਈਆਂ। ਹੁਣ ਅਸੀਂ ਇਹਨਾਂ ਨੂੰ ਜੁਆਇੰਟ ਕਿਵੇਂ ਕਰਨਾ ਹੈ, ਇੱਕ ਕਾਰਨਰ ਸਾਡਾ ਇਸ ਸਾਈਡ ਹੈ ਔਰ ਦੂਸਰਾ ਕਾਰਨਰ ਦੂਸਰੀ ਸਾਈਡ ਨੂੰ ਕਰ ਲੈਣਾ। ਇਸ ਤਰ੍ਹਾਂ ਰੱਖ ਕੇ ਸਾਡੀ ਵੀ ਸ਼ੇਪ ਬਣ ਜਾਂਦੀ ਹੈ ਇਸ ਤਰ੍ਹਾਂ। ਇੱਥੇ ਹੁਣ ਅਸੀਂ ਸਿਲਾਈ ਲਗਾਵਾਂਗੇ ਔਰ ਉਹਨੂੰ ਪੱਕੀ ਕਰ ਲਾਂਗੇ। ਇਸ ਤਰ੍ਹਾਂ ਇਹ ਸਾਡੀ ਹੁਣ ਇੱਕ ਸਿੱਧੀ ਰੇਬ ਪੱਟੀ ਬਣ ਗਈ ਆ। ਹੁਣ ਅਸੀਂ ਇਹਨੂੰ ਗਲੇ ਤੇ ਅਟੈਚ ਕਰਾਂਗੇ। ਇਹ ਸਾਡਾ ਲਾਈਨਿੰਗ ਵਾਲੀ ਸ਼ਰਟ ਹੈ। ਪਹਿਲਾਂ ਅਸੀਂ ਹੇਠਾਂ ਲਾਈਨਿੰਗ ਰੱਖਾਂਗੇ ਔਰ ਇਹਦੇ ਉੱਪਰ ਅਸੀਂ ਸਿੱਧਾ ਸ਼ਰਟ ਰੱਖਾਂਗੇ। ਸ਼ਰਟ ਦੀ ਜਿਹੜੀ ਉਲਟੀ ਸਾਈਡ ਹੈ, ਲਾਈਨਿੰਗ ਨਾਲ ਹੋਊਗੀ। ਇਸ ਤਰ੍ਹਾਂ ਇਹਨੂੰ ਬਿਲਕੁਲ ਪ੍ਰੋਪਰ ਸੈੱਟ ਕਰ ਲੈਣਾ ਆ। ਹੁਣ ਜੋ ਸਾਡੀ ਰੇਬ ਪੱਟੀ ਆ, ਉਹਦੀ ਉਲਟੀ ਸਾਈਡ ਜਿਹੜੀ ਹੈ ਉਹ ਉੱਪਰ ਨੂੰ ਰੱਖਣੀ ਹੈ। ਇੱਥੋਂ ਅਸੀਂ ਸਿੱਧਾ ਕੱਟ ਲੈਣਾ ਹੈ ਔਰ ਇੱਥੋਂ ਬਿਲਕੁਲ ਬਰਾਬਰ ਤੋਂ ਰੱਖ ਕੇ ਇੱਕ ਇੱਕ ਪੈਰ ਦੀ ਅਸੀਂ ਸਿਲਾਈ ਲਗਾ ਲੈਣੀ ਹੈ।
ਰੇਬ ਨੂੰ ਜ਼ਿਆਦਾ ਖਿੱਚਣਾ ਨਹੀਂ ਹੈ, ਜ਼ਿਆਦਾ ਖਿੱਚੋਗੇ ਤਾਂ ਫਿਰ ਬਾਅਦ ਵਿੱਚ ਜਿਹੜੀ ਹੈ ਉਹਨੂੰ ਫੋਲਡ ਕਰਕੇ ਜਦੋਂ ਅਸੀਂ ਤਰਪਾਈ ਕਰਨੀ ਹੈ ਤਾਂ ਉਹਦੇ ਵਿੱਚ ਖਿਚਾਅ ਆ ਜਾਂਦਾ। ਇਸ ਤਰ੍ਹਾਂ ਖਿੱਚ ਕੇ ਨਹੀਂ ਲਗਾਣੀ, ਬਿਲਕੁਲ ਸੌਫਟ ਰੱਖ ਕੇ ਗਲੇ ਦੇ ਨਾਲ ਮੋੜ ਕੇ ਹਲਕਾ ਹਲਕਾ ਗਲਾਈ ਦੇ ਵਿੱਚ ਇਸ ਤਰ੍ਹਾਂ ਘੁਮਾ ਕੇ ਇਸ ਤਰ੍ਹਾਂ ਸਿਲਾਈ ਲਗਾਣੀ ਹੈ। ਬਿਲਕੁਲ ਪੈਰ ਪੈਰ ਦੀ ਸਿਲਾਈ ਇੱਕੋ ਜਿਹਾ ਮਾਰਜਨ ਰੱਖ ਕੇ ਲਾਣੀ ਹੈ। ਇੱਥੋਂ ਐਕਸਟਰਾ ਫੈਬਰਿਕ ਨੂੰ ਅਸੀਂ ਕੱਟ ਲੈਣਾ ਹੈ। ਇਹ ਸਾਡੀ ਸਿਲਾਈ ਲੱਗ ਗਈ ਹੈ। ਹੁਣ ਅਸੀਂ ਇੱਥੇ ਛੋਟੇ ਛੋਟੇ ਕੱਟ ਲਗਾ ਲੈਣੇ ਆ। ਧਿਆਨ ਰੱਖਣਾ ਕਿ ਸਾਡੀ ਜਿਹੜੀ ਸਿਲਾਈ ਨਾ ਕਟਿੰਗ ਹੋ ਜਾਵੇ ਕੱਟ ਲਗਾਉਂਦੇ ਵੇਲੇ, ਔਰ ਇਹ ਕੱਟ ਲਗਾਣੇ ਵੀ ਜ਼ਰੂਰੀ ਹੈ, ਤਾਂ ਹੀ ਸਾਡੀ ਜਿਹੜੀ back neck ਦੀ ਫਿਨਿਸ਼ਿੰਗ ਸੋਹਣੀ ਆਊਗੀ। ਹੁਣ ਅਸੀਂ ਜਦੋਂ ਰੇਬ ਨੂੰ ਫੋਲਡ ਕਰਨਾ ਆ, ਉਹ ਕਿਵੇਂ ਕਰਨਾ ਹੈ, ਉਹ ਧਿਆਨ ਨਾਲ ਦੇਖਿਓ। ਇਹ ਜੋ ਸਾਡਾ ਐਕਸਟਰਾ ਫੈਬਰਿਕ ਹੈ, ਆਹ ਵਾਲਾ ਜੋ ਅਸੀਂ ਮਾਰਜਨ ਰੱਖਿਆ ਵਿੱਚ, ਉਹਨੂੰ ਰੇਬ ਪੱਟੀ ਦੀ ਸਾਈਡ ਨੂੰ ਫੋਲਡ ਕਰ ਲੈਣਾ ਆ ਔਰ ਜੋ ਰੇਬ ਹੈ ਉਹਨੂੰ ਇਸ ਤਰ੍ਹਾਂ ਕੱਪੜੇ ਦੇ ਉੱਤੇ ਉਹਨੂੰ ਢੱਕ ਲੈਣਾ, ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਰੱਖ ਲਿਆ ਗਲਾ। ਹੁਣ ਆ ਜਿਹੜੀ ਰੇਬ ਹੈ, ਐਕਸਟਰਾ ਫੈਬਰਿਕ ਹੈ, ਇਹਦੇ ਉੱਤੇ ਰੇਬ ਨੂੰ ਇਸ ਤਰ੍ਹਾਂ ਜਿੰਨਾ ਅਸੀਂ ਤਰਪਾਈ ਦੇ ਵਿੱਚ ਮਾਰਜਨ ਰੱਖਣਾ ਚਾਹੁੰਦੇ ਹਾਂ ਫੋਲਡ ਕਰਨੇ ਲਈ, ਓਨਾ ਰੱਖ ਕੇ ਫੋਲਡ ਕਰ ਲੈਣਾ ਹੈ ਔਰ ਬਿਲਕੁਲ ਨਾਲ ਨਾਲ ਕਿਨਾਰੇ ਦੇ ਉੱਤੇ ਰੇਬ ਦੇ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਰੇਬ ਵੱਲ ਨੂੰ ਕੱਢ ਕੇ ਔਰ ਰੇਬ ਨੂੰ ਉਹਦੇ ਉੱਤੇ ਢੱਕ ਲੈਣਾ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਅਸੀਂ ਸਿਲਾਈ ਲਗਾ ਦੇਣੀ ਹੈ। ਸੇਮ ਇਦਾਂ ਹੀ ਬਸ ਇਹਨੂੰ ਜਿੰਨਾ ਮਾਰਜਨ ਹੈਗਾ ਉਹਨੂੰ ਇਹਦੇ ਨਾਲ ਢੱਕ ਦੇਣਾ ਇੱਕ ਤਰ੍ਹਾਂ ਨਾਲ। ਔਰ ਜਿਹੜੀ ਰੇਬ ਪੱਟੀ ਆ, ਉਹ ਅਗਰ ਤੁਸੀਂ ਇੱਕ ਸਾਈਡ ਕੱਟੀ ਹੋਊਗੀ, ਫਿਰ ਤੁਹਾਡੀ ਵੀ ਜਿਹੜੀ ਰੇਬ ਦੀ ਫਿਨਿਸ਼ਿੰਗ ਹੈ ਉਹ ਵੀ ਬਹੁਤ ਸੋਹਣੀ ਆਊਗੀ, ਕਿਉਂਕਿ ਅਗਰ ਤੁਸੀਂ ਥੋੜੀ ਵੀ ਟੇਢੀ ਮੇਢੀ ਤੁਹਾਡੀ ਰੇਬ ਕਟਿੰਗ ਹੋ ਗਈ ਤਾਂ ਰੇਬ ਨੂੰ ਫੋਲਡਿੰਗ ਕਰਨ ਵੇਲੇ ਵੀ ਉਹ ਕਿਤੇ ਛੋਟੀ, ਕਿਤੇ ਉਹ ਮੋਟੀ ਇਦਾਂ ਹੋ ਜਾਊਗੀ। ਇਹ ਦੇਖੋ, ਕਿੰਨੀ ਸਫਾਈ ਦੇ ਨਾਲ ਸਾਡੀ ਰੇਬ ਪੱਟੀ ਲੱਗ ਗਈ ਹੈ। ਦੇਖੋ, ਕਿਤੇ ਵੀ ਵਲ ਨਹੀਂ ਪੈ ਰਿਹਾ। ਹੁਣ ਜੋ ਇਹ ਇੱਧਰ ਦੇਖਾਂਗੇ ਅਸੀਂ, ਅਗਰ ਕੋਈ ਥੋੜਾ ਬਹੁਤਾ ਕਿਤੇ ਸਾਨੂੰ ਲੱਗਦਾ ਕਿ ਐਕਸਟਰਾ ਫੈਬਰਿਕ ਹੈ, ਜਦੋਂ ਅਸੀਂ ਤਰਪਾਈ ਕਰਨੀ ਉਹਦੇ ਵਿੱਚ ਆਣਾ, ਤਾਂ ਇਹਨੂੰ ਅਸੀਂ ਹਲਕਾ ਹਲਕਾ ਕੱਟ ਲੈਣਾ ਹੈ। ਇਸ ਤਰ੍ਹਾਂ ਧਿਆਨ ਰੱਖਣਾ ਕਿ ਸ਼ਰਟ ਦਾ ਕੱਪੜਾ ਜਿਹੜਾ ਆ ਉਹ ਨਾ ਕਟਿੰਗ ਹੋ ਜਾਵੇ। ਠੀਕ ਹੈ ਜੀ। ਹੁਣ ਜਦੋਂ ਅਸੀਂ ਇਹਨੂੰ ਤਰਪਾਈ ਕਰਨਾ ਆ, ਇਸ ਤਰ੍ਹਾਂ ਫੋਲਡ ਕਰਕੇ ਨਾਲ ਨਾਲ ਸਾਡੀ ਜਿਹੜੀ ਹੈ ਤਰਪਾਈ ਹੋ ਜਾਣੀ। ਠੀਕ ਹੈ ਜੀ। ਇਹ ਦੇਖੋ, ਇਧਰੋਂ ਫਿਰ ਇੰਨੀ ਫਿਨਿਸ਼ਿੰਗ ਸਾਡੀ ਆ ਜਾਣੀ ਹੈ ਇਸ ਤਰ੍ਹਾਂ। ਇਹ ਦੇਖੋ, ਹੋਪ ਜਿਹੜੀਆਂ ਭੈਣਾਂ ਸਿੱਖ ਰਹੀਆਂ ਨੇ ਉਹਨਾਂ ਦੇ ਲਈ ਇਹ ਵੀਡੀਓ ਹੈਲਪਫੁਲ ਹੋਊਗੀ ਔਰ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਰੇਬ ਲਾਣੀ ਦੱਸ ਰਹੇ ਹਾਂ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਸੋਹਣੀਆਂ ਔਰ ਇਨਫੋਰਮੇਸ਼ਨ ਵਾਲੀਆਂ ਵੀਡੀਓ ਲੈ ਕੇ ਆਈਏ। Thank you for watching Kaur Boutique channel.